ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਨਸ਼ਾ ਵਿਰੁੱਧ ਯੁੱਧ ਜਿਹੜਾ ਕਿ ਮੁੱਖ ਮੰਤਰੀ ਸੀਐਮ Bhagwant Mann ਸਾਹਿਬ ਨੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਸੀ, ਉਹਦੀ ਅਸਲੀਅਤ ਸਾਹਮਣੇ ਆ ਗਈ ਹੈ ਕਿ ਨਸ਼ਾ ਵਿਰੁੱਧ ਯੁੱਧ ਜਿਹੜਾ ਨਾ, ਹਕੀਕਤ ਉਹਦੀ ਕੀ ਹੈ, ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨੇ ਆ, ਜਦਕਿ ਹਕੀਕਤ ਇਹਦੇ ਬਿਲਕੁਲ ਉਲਟ ਹੈ। ਤੇ ਨਾਲ ਹੀ ਨਾਲ ਦੂਜੀ ਇੱਕ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਬੇਨਾਮ ਸੰਪਤੀ ਪੰਜਾਬ ਦੇ ਵਿੱਚ ਨਹੀਂ ਬਲਕਿ ਵਿਦੇਸ਼ ਦੇ ਵਿੱਚ ਨਿਕਲ ਆਈ ਹੈ। ਕਿਹੜੇ ਵਿਦੇਸ਼ 'ਚ ਨਿਕਲੀ ਹੈ, ਇਹ ਅੱਜ ਦੀ ਵੀਡੀਓ ਦੇ ਵਿੱਚ ਸਾਰੇ ਖੁਲਾਸੇ ਹੋਣਗੇ ਕਿ ਕਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਵਿਦੇਸ਼ ਦੇ ਵਿੱਚ ਆਪਣੀਆਂ ਪ੍ਰਾਪਰਟੀਆਂ ਬਣਾਉਂਦੇ ਪਏ ਹੈ ਤੇ ਪੰਜਾਬ ਦੇ ਲੋਕਾਂ ਨੂੰ ਕਿੱਦਾਂ ਨਸ਼ਾ ਮੁਕਾਓ ਮੁਹਿੰਮ ਦੇ ਜ਼ਰੀਏ ਬੇਵਕੂਫ ਬਣਾ ਰਹੇ ਹੈ। ਬਹੁਤ ਵਧੀਆ ਅੱਜ ਦੀ ਵੀਡੀਓ ਹੈ, ਕਿਉਂਕਿ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਬਹੁਤ ਸਾਰੇ ਜਿਹੜੇ ਕਿ ਸਮਝ ਲਓ ਕਿ ਰਾਜ਼ ਨਾ ਫਾਸ਼ ਹੋਣ ਵਾਲੇ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਵੀਡੀਓ, ਫਿਰ ਕਰਨੇ ਆ ਇਸ ਤੇ ਵਿਚਾਰ।
ਨਸ਼ਾ ਵਿਰੁੱਧ ਯੁੱਧ ਚਲਾਉਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਕਸੂਤੇ ਫਸ ਗਏ ਨੇ। ਯਾਨੀ ਬੇਨਾਮੀ ਸੰਪਤੀ ਦਾ ਇੱਕ ਬਹੁਤ ਵੱਡਾ ਦਾਅਵਾ ਹੋ ਗਿਆ ਤੇ ਤਾਰਾਂ ਆਸਟ੍ਰੇਲੀਆ ਤੱਕ ਜੁੜ ਗਈਆਂ ਨੇ। ਤਾਂ ਹੁਣ ਕਹਿੰਦੇ ਭਗਵੰਤ ਮਾਨ ਦਾ ਵੀ ਘਰ ਢਾਇਆ ਜਾਊਗਾ। ਹੁਣ ਦੂਜੇ ਪਾਸੇ ਸਵਾਲ ਉੱਠ ਖੜੇ ਨੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਉਹਨਾਂ ਨੂੰ ਵੀ ਇਸੇ ਗੱਲ ਦੇ ਲਪੇਟੇ ਵਿੱਚ ਲੈ ਲਿਆ। ਕਿਹਨੇ ਲੈ ਲਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਜਾ ਰਿਹਾ ਕਿ ਭਾਈ ਤੁਸੀਂ ਜਿਹੜਾ ਨਸ਼ਾ ਵਿਰੁੱਧ ਯੁੱਧ ਛੇੜਿਆ ਸੀ, ਇਹ ਬਿਲਕੁਲ ਫੇਲ ਹੋ ਚੁੱਕਿਆ ਹੈ। ਔਰ ਦੂਜੇ ਪਾਸੇ ਇਹਦਾ ਇੱਕ ਵੀਡੀਓ ਸਾਹਮਣੇ ਆ ਗਿਆ ਔਰ ਇਸ ਦਾ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛਿੜ ਜਾਂਦਾ ਪੰਜਾਬ ਦੇ ਅੰਦਰ ਔਰ ਦੂਜੇ ਪਾਸੇ ਨਸ਼ਿਆਂ ਦਾ ਵਿਰੋਧ ਕਰਨ ਵਾਲੇ ਲੋਕਾਂ ਦੀਆਂ ਕਹਿੰਦੇ ਲੱਤਾਂ ਤੋੜੀਆਂ ਜਾ ਰਹੀਆਂ ਨੇ ਔਰ ਨਾਲ ਹੀ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ। ਜਿਨ੍ਹਾਂ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਦਰਅਸਲ ਦੇ ਵਿੱਚ ਕਹਿੰਦੇ ਉਹ ਨਸ਼ਾ ਤਸਕਰ ਨਹੀਂ, ਉਹ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਬਣਾਈ ਹੋਈ ਸੰਪਤੀ ਹੈ, ਉਹਨਾਂ ਦੇ ਉੱਤੇ ਬੁਲਡੋਜ਼ਰ ਚੱਲਿਆ। ਜੇਕਰ ਵਾਕਈ ਨਸ਼ਿਆਂ ਵਿਰੁੱਧ ਯੁੱਧ ਹੁੰਦਾ ਤਾਂ ਕੀ ਕਾਂਸਟੇਬਲ ਦਾ ਘਰ ਨਾ ਢਹਿੰਦਾ? ਉਸ ਉੱਪਰ ਵੀ ਬੁਲਡੋਜ਼ਰ ਚੱਲਣਾ ਤੈਅ ਸੀ। ਤਾਂ ਇੱਥੇ ਸਾਰੇ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾਂਦਾ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਕਾਰਨਾਮਾ ਸਾਹਮਣੇ ਆ ਗਿਆ। ਆਸਟ੍ਰੇਲੀਆ ਤੱਕ ਕਹਿੰਦੇ ਉੱਥੇ ਬਹੁਤ ਵੱਡੇ ਵੱਡੇ ਮਹਿਲ ਬਣਾਏ ਜਾ ਰਹੇ ਨੇ। ਸਵਾਲ ਮੁੱਖ ਮੰਤਰੀ ਦੇ ਉੱਤੇ ਇਹ ਵੀ ਉੱਠਿਆ ਕਿ ਜਿਹੜੇ ਵੱਡੇ ਪੱਧਰ ਦੇ ਉੱਤੇ ਤੁਸੀਂ ਐਨਕਾਊਂਟਰ ਕਰਵਾ ਰਹੇ ਹੋ ਜਾਂ ਕਰ ਰਹੇ ਹੋ, ਤਾਂ ਕਹਿੰਦੇ ਭਾਈ ਤੁਸੀਂ ਇਹਨੂੰ ਕਰਨਾ ਬੰਦ ਕਰ ਦਿਓ, ਕਿਉਂਕਿ ਪੰਜਾਬ ਦੀ ਜਨਤਾ ਤਾਂ ਚਿੱਟੇ ਨਾਲ ਹੀ ਮਰ ਰਹੀ ਹੈ। ਤੁਹਾਨੂੰ ਐਨਕਾਊਂਟਰ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਲੋਕ ਤਾਂ ਤੁਹਾਡੇ ਚਿੱਟੇ ਨਾਲ ਹੀ ਮਰ ਰਹੇ ਹੈ ਔਰ ਚਿੱਟਾ ਕਦੇ ਬੰਦ ਨਹੀਂ ਹੋ ਸਕਦਾ। ਔਰ ਜਿਹੜੀ ਵੀਡੀਓ ਅੱਜ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਮੌਜੂਦਾ ਭਗਵੰਤ ਸਿੰਘ ਮਾਨ, ਇਹਨਾਂ ਦੇ ਉੱਤੇ ਤਾਂ ਸਵਾਲ ਉੱਠਣਾ ਹੀ ਸੀ। ਸਵਾਲ ਇਧਰਲੇ ਪਾਸੇ ਪੰਜਾਬ ਦੀ ਪੁਲਿਸ ਦੇ ਮੁਖੀ ਗੌਰਵ ਯਾਦਵ ਡੀਜੀਪੀ, ਪੂਰੀ ਪੰਜਾਬ ਦੀ ਪੁਲਿਸ ਦੇ ਉੱਤੇ ਸਵਾਲ ਚੱਕੇ ਗਏ ਨੇ। ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਦੇ ਘਰ ਢਾਹ ਰਿਹਾ, ਅੱਜ ਕਹਿੰਦੇ ਹੁਣ ਉਸ ਦਾ ਘਰ ਢਹਿਣ ਜਾ ਰਿਹਾ। ਆ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਦੋਸ਼ ਕੀ ਲੱਗੇ ਨੇ ਭਗਵੰਤ ਸਿੰਘ ਮਾਨ ਦੇ ਉੱਤੇ, ਸੁਣੋ।
ਅੱਜ ਭਗਵੰਤ ਮਾਨ ਅਲੀ ਬਾਬਾ ਗਾ, ਇਹਦੇ ਚਾਲੀ ਤਰਾਨਵੇਂ ਚੋਰ ਨੇ, ਤਰਾਨਵੇਂ ਚੋਰ ਪੰਜਾਬ 'ਚ ਲੁੱਟ ਖਸੁੱਟ ਕਰ ਰਹੇ ਆ ਤੇ ਪੈਸਾ ਇਕੱਠਾ ਕਰਕੇ ਭਗਵੰਤ ਮਾਨ ਨੂੰ ਹੀ ਦੇ ਰਹੇ ਆ। ਜਾਇਦਾਦਾਂ ਕਿਹਦੀਆਂ ਬਣ ਰਹੀਆਂ ਆਸਟ੍ਰੇਲੀਆ 'ਚ? ਅੱਜ ਸਾਰੇ ਲੀਡਰਾਂ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਬਣ ਰਹੀਆਂ। ਮੇਰੇ ਵਰਗਾ ਕੋਈ ਆਮ ਆਦਮੀ ਦਾ ਵਰਕਰ ਹੋਵੇ, ਉਹਨੂੰ ਚੇਅਰਮੈਨੀ ਤੇ ਤਾਇਨਾਤ ਕਰ ਦੋ, ਜਿਵੇਂ ਉਹ ਸਰਪੰਚ ਮਰ ਗਿਆ, ਜਾਂ ਤਾਂ ਉਹ ਕਿਸੇ ਨੂੰ ਮਾਰੂਗਾ ਵੀ ਮੈਨੂੰ ਕੰਮ ਨਹੀਂ ਕਰਨ ਦਿੰਦਾ, ਜਾਂ ਉਹ ਇਹਨਾਂ ਦੀ ਪੋਲ ਖੋਲੂਗਾ। ਜਿਹੜੇ ਵੱਡੇ ਵੱਡੇ ਅਹੁਦੇ ਦਿੱਤੇ ਆ, ਇਹ ਇਹਨਾਂ ਨੇ ਆਪਣੇ ਕਮਾਊ ਪੁੱਤਾਂ ਨੂੰ ਦਿੱਤੇ ਆ। ਜਿਵੇਂ ਲੀਡਰ ਕਹਿੰਦੇ ਹੁੰਦੇ ਨਾ ਵੱਡੇ ਵੱਡੇ, ਨਹੀਂ ਨੋ ਕਮੈਂਟਸ, ਉਸ ਬਾਰੇ ਮੈਂ ਕੀ ਕਮੈਂਟਸ ਦੇਵਾਂ? ਉਹ ਤਾਂ ਮੇਰੇ ਲੈਵਲ ਤੋਂ ਬੜਾ ਨੀਚ ਦਾ ਲੈਵਲ ਆ ਉਹਦਾ। ਤੁਹਾਡੇ ਮੁੱਖ ਮੰਤਰੀ ਹੋਊਗਾ, ਪਰ ਉਹਦੀਆਂ ਜਿਹੜੀਆਂ ਹਰਕਤਾਂ ਪੰਜਾਬ ਪ੍ਰਤੀ ਜਿਹੜੇ ਕੰਮ ਕੀਤੇ ਨਾ, ਮੈਥੋਂ ਬੜਾ ਉਹਦਾ ਛੋਟਾ ਲੈਵਲ ਹੈ। ਯੁੱਧ ਨਸ਼ਿਆਂ ਵਿਰੁੱਧ ਵਿੱਢਣਾ ਸਭ ਤੋਂ ਪਹਿਲਾਂ ਪੰਜਾਬ 'ਚ ਜੇਕਰ ਕਿਸੇ ਦਾ ਢਹਿਣਾ ਚਾਹੀਦਾ, ਪੰਜਾਬ ਦੇ ਮੁੱਖ ਮੰਤਰੀ ਦਾ ਘਰ ਢਹਿਣਾ ਚਾਹੀਦਾ, ਭਗਵੰਤ ਮਾਨ ਦਾ। ਉਸ ਤੋਂ ਬਾਅਦ ਨੈਕਸਟ ਜ਼ਿੰਮੇਵਾਰੀ ਜੇ ਕਿਸੇ ਦੀ ਹੈਗੀ, ਪੰਜਾਬ ਦਾ ਜਿਹੜਾ ਪੁਲਿਸ ਮੁਖੀ ਆ ਉਸ ਦੀ ਹੈਗੀ। ਉਸ ਤੋਂ ਬਾਅਦ ਜੇ ਕਿਸੇ ਦੀ ਜ਼ਿੰਮੇਵਾਰੀ ਹੈਗੀ ਨਸ਼ਿਆਂ ਵਿਰੁੱਧ ਸਮੇਂ ਦੇ ਐਸਐਸਪੀ ਦੀ ਹੈਗੀ ਜ਼ਿਲ੍ਹੇ ਦੀ। ਉਸ ਤੋਂ ਬਾਅਦ ਹੈਗੀ ਐਸਐਚਓ। ਸ਼ਰਾਬ ਨਾਲ ਲੋਕ ਮਰ ਰਹੇ ਨੇ ਤੇ ਉੱਥੇ ਵੱਡੇ ਸੰਘਰਸ਼ ਉੱਠਣ ਦੀ ਉਮੀਦ ਸੀ ਤੇ ਉਹਨਾਂ ਦੇ ਮੂੰਹ 'ਚ ਜਾ ਕੇ ਗੁੱਟੀਆਂ ਦੇਤੀਆਂ ਪੈਸੇ ਦੀਆਂ ਦਸ ਦਸ ਲੱਖ ਰੁਪਈਆ, ਚੁੱਪ ਕਰਾ ਤੇ। ਇਹ ਆ ਯੁੱਧ।
ਕਹਿੰਦੇ ਯੁੱਧ ਨਸ਼ਾ ਵਿਰੁੱਧ ਨਹੀਂ, ਯੁੱਧ ਪੰਜਾਬ ਤੇ ਨੌਜਵਾਨੀ ਦੇ ਵਿਰੁੱਧ ਹੈ। ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੀ ਖਬਰ ਆ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ। ਆਸਟ੍ਰੇਲੀਆ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਕਹਿੰਦੇ ਆਪਣੀ ਜਾਇਦਾਦ ਬਣਾ ਰਹੇ ਨੇ। ਤਾਂ ਹੁਣ ਕੀ ਸੱਚਾਈ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ। ਪਰ ਹੁਣ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਤਾਂ ਨਹੀਂ ਵਾਕਈ ਕਹਿ ਸਕਦੇ, ਜਿਵੇਂ ਕਿ ਐਨਕਾਊਂਟਰ ਹੋ ਰਹੇ ਨੇ, ਪੰਜਾਬ ਦੇ ਲੋਕ ਮਾਰੇ ਜਾ ਰਹੇ ਨੇ। ਇਹ ਤਾਂ ਹੁਣ ਲੋਕਾਂ ਦੇ ਵਿਰੁੱਧ ਚੱਕ ਦਿੱਤਾ ਝੋਕਾ, ਜਿਹੜਾ ਕਿ ਭਗਵੰਤ ਸਿੰਘ ਮਾਨ ਦਾਅਵਾ ਕਰਦੇ ਸੀ ਕਿ ਅਸੀਂ ਕਿਸੇ ਵੀ ਨਸ਼ੇ ਤਸਕਰ ਦਾ ਘਰ ਤਾਂ ਨਹੀਂ ਛੱਡਾਂਗੇ। ਪਰ ਹੁਣ ਸਵਾਲ ਸਭ ਤੋਂ ਵੱਡਾ ਤੁਹਾਡੇ ਸਾਰਿਆਂ ਦੇ ਸਾਹਮਣੇ ਖੜਾ, ਕਿਉਂਕਿ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਹੈ, ਉਹਦਾ ਅੱਜ ਤੱਕ ਉਹੀ ਮਹਿਲ ਤੁਹਾਡੇ ਸਾਹਮਣੇ ਹੈ। ਉਹਦੇ ਉੱਤੇ ਜਦੋਂ ਕੋਈ ਸਵਾਲ ਚੱਕਦਾ ਤਾਂ ਉਹਨੂੰ ਕਹਿ ਦਿੰਦੇ ਇਹਦੇ ਉੱਤੇ ਲੋਨ ਲਿਆ ਹੋਇਆ, ਇਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚੱਲਦਾ। ਤਾਂ ਕੀ ਹੁਣ ਨਸ਼ੇ ਤਸਕਰਾਂ ਦੇ ਕੀ ਪਤਾ ਕਿਸੇ ਨੂੰ ਵੀ ਕਿਹੜੇ ਕਿਹੜੇ ਤੇ ਲੋਨ ਚੱਲ ਰਿਹਾ ਜਾਂ ਕਿਹੜੇ ਘਰ ਗੈਰ ਕਾਨੂੰਨੀ ਜ਼ਮੀਨ ਦੇ ਵਿੱਚ ਨੇ। ਤਾਂ ਹੁਣ ਸਵਾਲ ਬਹੁਤ ਵੱਡਾ, ਭਗਵੰਤ ਸਿੰਘ ਮਾਨ ਜਿਹੜੇ ਯੁੱਧ ਨੂੰ ਲੈ ਕੇ ਨਿਕਲੇ ਸੀ, ਉਹੀ ਯੁੱਧ ਇਹਨਾਂ ਦੇ ਵਿਰੁੱਧ ਚੱਲ ਪਿਆ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਸੀ ਜੇਕਰ ਯੁੱਧ ਚਲਾਉਣਾ ਹੈ ਤਾਂ ਫਿਰ ਬਰਾਬਰ ਤੋਲਿਆ ਜਾਵੇ, ਜਿਵੇਂ ਕਿ ਇਹਨਾਂ ਦੇ ਮੁੱਖ ਮੰਤਰੀ ਦੇ ਆਪਣੇ ਐਮਐਲਏ ਫੜੇ ਜਾ ਰਹੇ ਨੇ, ਕੋਈ ਵਿਧਾਇਕ ਫੜਿਆ ਜਾ ਰਿਹਾ ਜਾਂ ਫਿਰ ਇਹ ਕਾਂਸਟੇਬਲ ਫੜੀ ਜਾਂਦੀ ਹੈ, ਪੂਰਾ ਹੈਡਲਾਈਨ ਦੇ ਵਿੱਚ ਇਹਦਾ ਵੀ ਨਾਮ ਆ ਜਾਂਦਾ, ਤਾਂ ਮੁੱਖ ਮੰਤਰੀ ਸਾਹਿਬ ਤਾਂ ਫਿਰ ਉਸ ਤੋਂ ਪਿੱਛੇ ਹਟ ਜਾਂਦੇ ਨੇ। ਉਹ ਫਿਰ ਲੋਕ ਪੰਜਾਬ ਦੇ ਕਹਿੰਦੇ ਕਿਹੜੀ ਪਾਵਰ ਹੈ ਇਹਦੀ? ਵਿੱਚੇ ਵਿੱਚ ਲੋਕ ਕਹਿ ਰਹੇ ਸੀ, ਕਹਿੰਦੇ ਇਹਦੇ ਆਈਪੀਐਸ ਆਫੀਸਰਾਂ ਦੇ ਨਾਲ ਔਰ ਵੱਡੇ ਵੱਡੇ ਲੀਡਰਾਂ ਦੇ ਨਾਲ ਕਹਿੰਦੇ ਇਹਦਾ ਸੰਬੰਧ ਪਾਏ ਗਏ ਨੇ ਜਾਂ ਇਹਦੇ ਲਿੰਕ ਨੇ। ਤਾਂ ਫੇਰ ਭਗਵੰਤ ਮਾਨ ਸਾਹਿਬ ਦੀ ਇੱਥੇ ਪਾਵਰ ਛੋਟੀ ਕਿਉਂ ਪੈ ਜਾਂਦੀ ਆ ਉਹ ਚਿੱਟੇ ਵਾਲੀ ਦੇ ਸਾਹਮਣੇ? ਇਹ ਪੰਜਾਬ ਦੇ ਲੋਕ ਮੰਗ ਕਰ ਰਹੇ, ਕਹਿੰਦੇ ਆਪਣੇ ਪਹਿਲਾਂ ਘਰ ਦੇ ਉੱਤੇ ਬੁਲਡੋਜ਼ਰ ਚੱਲਣ ਦਿਓ, ਕਿਉਂਕਿ ਭਗਵੰਤ ਮਾਨ ਦੇ ਉੱਤੇ ਇੱਕ ਹੋਰ ਵੀ ਬਹੁਤ ਵੱਡਾ ਦੋਸ਼ ਲੱਗ ਗਿਆ। ਕਹਿੰਦੇ ਭਗਵੰਤ ਸਿੰਘ ਮਾਨ ਖੁਦ ਦਾਰੂ ਪੀਂਦੇ ਨੇ, ਖੁਦ ਆਪ ਨਸ਼ੇ ਕਰਦੇ, ਉਹ ਬੰਦਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਿਵੇਂ ਕਰ ਦੂਗਾ? ਇਹ ਪੰਜਾਬ ਦੀ ਜਨਤਾ ਦੇ ਸਵਾਲ ਨੇ। ਹੁਣ ਜਗ੍ਹਾ ਜਗ੍ਹਾ ਦੇ ਉੱਤੇ ਮੁੱਖ ਮੰਤਰੀ ਨੂੰ ਘੇਰਿਆ ਜਾ ਰਿਹਾ, ਕਿਉਂਕਿ ਪੰਜਾਬ ਦੀ ਜਨਤਾ ਇਸ ਇਸ ਕਦਰ ਖਫਾ ਹੋ ਗਈ ਹੈ। ਇੱਕ ਨਰਿੰਦਰਦੀਪ ਨਾਮ ਦਾ ਇੱਕ ਮੁੰਡਾ ਮਾਰਿਆ ਜਾਂਦਾ ਕਰੰਟ ਲਾ ਕੇ ਪੰਜਾਬ ਦੀ ਪੁਲਿਸ ਦੁਆਰਾ, ਜਿਹੜਾ ਕਿ ਬਠਿੰਡੇ ਦੇ ਵਿੱਚ ਸੀਆਈਏ ਸਟਾਫ ਨੇ ਕਰੰਟ ਲਾ ਕੇ ਮਾਰ ਦਿੱਤਾ ਸੀ। ਤਾਂ ਉਸ ਬੰਦੇ ਨੂੰ ਇਨਸਾਫ ਲੈਣ ਦੇ ਲਈ ਅੱਜ ਤੱਕ ਧਰਨਾ ਲੱਗਿਆ ਪਿਆ। ਕਰਨਲ ਬਾਠ ਦੀ ਪਤਨੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਪਰਿਵਾਰ, ਬਹੁਤ ਸਾਰੇ, ਜਸਪ੍ਰੀਤ ਸਿੰਘ ਦਾ ਮਾਤਾ ਪਿਤਾ, ਬਹੁਤ ਸਾਰੇ ਪਰਿਵਾਰ ਇਕੱਠੇ ਹੋ ਗਏ ਨੇ। ਤਾਂ ਹੁਣ ਪੰਜਾਬ ਦੇ ਲੋਕ ਇਸ ਗੱਲ ਦੀ ਮੰਗ ਕਰਦੇ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਵੀ ਕਮੈਂਟ ਨਹੀਂ ਕੀਤਾ ਉਹਨਾਂ ਗੱਲਾਂ ਦੇ ਉੱਤੇ, ਤਾਂ ਆਪਣੀ ਪੁਲਿਸ ਨੂੰ ਲੁਕਾਉਣ ਦੀ ਖਾਤਰ ਕਰਨਲ ਮਾਮਲੇ ਤੋਂ ਇਹਨਾਂ ਦੀ ਝਲਕ ਪੈ ਗਈ ਸੀ। ਜਦੋਂ ਕਰਨਲ ਬਾਠ ਦੀ ਪਤਨੀ ਉਹਨਾਂ ਨੂੰ ਮਿਲ ਕੇ ਆਉਂਦੀ ਹੈ, ਮੁੱਖ ਮੰਤਰੀ ਸਾਹਿਬ ਦੇ ਨਾਲ ਇੱਕ ਮੀਟਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਬਹੁਤ ਵੱਡਾ ਭਰੋਸਾ ਦਿਵਾਇਆ ਜਾਂਦਾ, ਕਹਿੰਦੇ ਅਸੀਂ ਤੁਹਾਡਾ ਇਨਸਾਫ ਦਿਵਾਵਾਂਗੇ ਤੁਹਾਨੂੰ। ਛੇ ਵਜੇ ਦਾ ਟਾਈਮ ਦੇ ਦਿੰਦੇ ਆ ਮੁੱਖ ਮੰਤਰੀ ਸਾਹਿਬ, ਕਹਿੰਦੇ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਅਸੀਂ ਕਾਰਵਾਈ ਕਰਾਂਗੇ। ਤਾਂ ਉਹੀ ਪੁਲਿਸ ਮੁਲਾਜ਼ਮਾਂ ਨੂੰ ਅੱਜ ਬਾਹਰ ਭਜਾਇਆ ਗਿਆ। ਸਵਾਲ ਤਾਂ ਮੌਜੂਦਾ ਸਰਕਾਰ ਤੇ ਉੱਠਣਗੇ ਜਾਂ ਫਿਰ ਉੱਥੋਂ ਦੇ ਡੀਆਈਜੀ ਜਿਹੜੇ ਬਣ ਚੁੱਕੇ ਨੇ, ਐਸਐਸਪੀ ਨਾਨਕ ਸਿੰਘ, ਉਹਨਾਂ ਤੇ ਵੀ ਉੱਠ ਰਹੇ ਨੇ। ਤਾਂ ਪੰਜਾਬ ਦੇ ਲੋਕ ਬਿਲਕੁਲ ਖਫਾ ਹੋ ਚੁੱਕੇ ਅੱਜ ਦੀ ਸਰਕਾਰ ਤੋਂ। ਜੇਕਰ ਵਾਕਈ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਚੰਗਾ ਕਰਨਾ ਚਾਹੁੰਦੇ ਆ ਦੋ ਸਾਲਾਂ ਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ ਰਹਿ ਗਏ ਨੇ, ਤਾਂ ਸਭ ਤੋਂ ਪਹਿਲਾਂ ਆਪਣੇ ਕਾਂਸਟੇਬਲਾਂ ਦੇ ਉੱਤੇ, ਜਿੰਨੇ ਵੀ ਫੜੇ ਜਾ ਰਹੇ ਉਹਨਾਂ ਦੇ ਲੀਡਰਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈਣ ਦੀ ਲੋੜ ਹੈ, ਨਹੀਂ ਪੰਜਾਬ ਦੀ ਜਨਤਾ ਦੋ ਹਜ਼ਾਰ ਸਤਾਈ ਦੇ ਲਈ ਜਵਾਬਦੇਹੀ ਬੈਠੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਸਾਹਿਬ ਨੇ ਜਿਹੜਾ ਕਿ ਨਸ਼ਾ ਵਿਰੁੱਧ ਯੁੱਧ ਸ਼ੁਰੂ ਕੀਤਾ ਸੀ, ਉਹਦੀ ਹਕੀਕਤ ਇਹ ਹੈ ਕਿ ਦੇਖੋ ਕਿ ਜਿਹੜੇ ਘਰ ਢਾਏ ਗਏ ਨਾ, ਉਹ ਉਹਨਾਂ ਲੋਕਾਂ ਦੇ ਨਹੀਂ ਢਾਏ ਗਏ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਸੀ, ਬਲਕਿ ਉਹਨਾਂ ਲੋਕਾਂ ਦੇ ਢਾਏ ਗਏ ਆ ਜਿਹੜੇ ਕਿ ਕਬਜ਼ਾ ਕੁਬਜ਼ਾ ਕਰਕੇ ਬੈਠੇ ਸੀ। ਕਿਸ ਤਰ੍ਹਾਂ ਪੰਜਾਬ ਦੀ ਆਵਾਮ ਨੂੰ ਬੇਵਕੂਫ ਬਣਾਇਆ ਜਾ ਰਿਹਾ। ਕਿਹਾ ਇਹ ਜਾ ਰਿਹਾ ਹੈ ਕਿ ਇਹ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਇਹ ਉਹਨਾਂ ਦੀਆਂ ਪ੍ਰਾਪਰਟੀਆਂ ਢਾਈਆਂ ਜਾ ਰਹੀਆਂ, ਤੇ ਹਕੀਕਤ ਦੇ ਵਿੱਚ ਉਹ ਜਿਹੜੇ ਕਬਜ਼ਾ ਮਾਫੀਆ ਉਹਨਾਂ ਦੇ ਘਰ ਢਾਏ ਗਏ ਆ।
ਅਗਰ ਵਾਕਿਆ ਹੀ ਨਸ਼ੇ ਕਰਨ ਵਾਲੇ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ, ਤੇ ਫਿਰ ਹਲੇ ਤੀਕਰ ਅਮਨਦੀਪ ਕੌਰ ਜਿਹੜੀ ਲੇਡੀ ਕਾਂਸਟੇਬਲ ਬਠਿੰਡੇ ਵਾਲੀ, ਉਹਦੇ ਘਰ ਨੂੰ ਕਿਉਂ ਨਹੀਂ ਢਾਇਆ ਗਿਆ? ਇਹ ਸਿਰਫ ਔਰ ਸਿਰਫ ਇੱਕ ਲੋਕਾਂ ਦੇ ਸਾਹਮਣੇ ਟੋਪੀ ਡਰਾਮਾ ਕਰਦੇ ਹੁੰਦੇ ਆ ਸਿਆਸਤਦਾਨ, ਤਾਂ ਕਿ ਲੋਕ ਇਹ ਸਮਝਣ ਕਿ ਬਹੁਤ ਐਕਸ਼ਨ ਹੋ ਰਿਹਾ, ਬੜਾ ਕੰਮ ਹੋ ਰਿਹਾ। ਹਕੀਕਤ ਦੇ ਵਿੱਚ ਉਹਦੇ ਪਿੱਛੇ ਕੋਈ ਹੋਰ ਹੀ ਮਕਸਦ ਹੁੰਦਾ ਵਾ। ਦੇਖ ਲਓ ਕਿ ਨਸ਼ਾ ਵਿਰੁੱਧ ਯੁੱਧ ਸ਼ੁਰੂ ਕਰਕੇ ਉਹਦਾ ਨਾਂ ਦੇ ਕੇ ਤੇ ਜਿਹੜਾ ਕਬਜ਼ਾ ਮਾਫੀਆ ਕੰਮ ਹੈ, ਜਿਹੜਾ ਕਿ ਉਹਨਾਂ ਦੇ ਆਪਣੇ ਕਿਸੇ ਵੀ ਐਮ ਐਲ ਏ ਨੇ, ਇਹ ਜਿਹੜੇ ਕੋਈ ਦੋ ਤਾਕਤਵਰ ਲੋਕ ਜਿਹੜੇ ਆਪਣੇ ਸੱਜਣ ਹੈ, ਉਹਨਾਂ ਦੀ ਜਗ੍ਹਾ 'ਤੇ ਜਿਨ੍ਹਾਂ ਨੇ ਕਬਜ਼ਾ ਕੀਤੇ ਆ, ਉਹ ਵੀ ਕਲੀਅਰ ਕਰਾ ਲਏ। ਤੇ ਆਵਾਮ ਨੂੰ ਇਹ ਹੀ ਲੱਗਦਾ ਕਿ ਜਿਸ ਤਰ੍ਹਾਂ ਜੀ ਨਸ਼ਾ ਵਿਰੁੱਧ ਦੇ ਵਿੱਚ ਹੀ ਜਿਹੜੇ ਲੋਕ ਵੇਚਦੇ ਸੀ, ਉਹਨਾਂ ਦੇ ਘਰ ਢਾਏ ਗਏ ਆ। ਤੇ ਨਾਲ ਹੀ ਨਾਲ ਦੇਖੋ ਹੁਣ ਸੀ ਐਮ Bhagwant Mann ਸਾਹਿਬ ਦੀ ਜਿਹੜੀ ਇਹ ਸੰਪਤੀ ਹੈ, ਉਹ ਬਾਹਰ ਦੇ ਮੁਲਕ ਵਿਦੇਸ਼ ਦੇ ਵਿੱਚ ਨਿਕਲ ਆਈ ਹੈ, ਆਸਟ੍ਰੇਲੀਆ ਦੇ ਵਿੱਚ, ਕਿ ਇਹ ਲੋਕ ਆਪਣੀ ਸੰਪਤੀ ਵੀ ਨਾ ਬਾਹਰ ਬਣਾਉਂਦੇ ਪਏ ਹੈ ਤੇ ਉਂਝ ਕਹਿੰਦੇ ਜੀ ਅਸੀਂ ਪੰਜਾਬ ਦੇ ਲੋਕਾਂ ਦੇ ਖਾਦਮ ਹੈ, ਖਿਦਮਤ ਕਰਨ ਵਾਸਤੇ ਆਏ ਹਾਂ। ਅਗਰ ਤੁਸੀਂ ਪੰਜਾਬ ਦੇ ਲੋਕਾਂ ਦੀ ਖਿਦਮਤ ਕਰਨ ਵਾਸਤੇ ਆਏ ਹੋ, ਇੱਥੇ ਪੰਜਾਬ 'ਚ ਹੀ ਰਹਿਣਾ ਚਾਹੁੰਦੇ ਹੋ, ਪੰਜਾਬ ਦੇ ਵਿੱਚ ਹੀ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੇ ਹੋ ਮੁਸਤਕਬਲ ਦੇ ਵਿੱਚ ਹੀ, ਤੇ ਫਿਰ ਆਪਣੀ ਸੰਪਤੀ ਬਾਹਰ ਕਿਉਂ ਬਣਾਉਂਦੇ ਪਏ ਹੋ? ਫਿਰ ਪੰਜਾਬ ਦੇ ਵਿੱਚ ਹੀ ਬਣਾਓ। ਪਰ ਪਤਾ ਨਾ ਕਿ ਅਗਰ ਇੱਥੇ ਸੰਪਤੀ ਬਣਾਵਾਂਗੇ, ਇੱਥੇ ਜਾਇਦਾਦਾਂ ਬਣਾਵਾਂਗੇ ਤੇ ਫੜੇ ਜਾਵਾਂਗੇ, ਕਿਉਂਕਿ ਅੱਜ ਤੇ ਹਕੂਮਤ ਹੈ, ਕੋਈ ਪੁੱਛ ਦੱਸ ਨਹੀਂ ਕਰਨ ਦਿਆ, ਪਰ ਜਦੋਂ ਇਸ ਕੁਰਸੀ ਤੋਂ ਉਤਰੇ ਤੇ ਫਿਰ ਮੁਕੱਦਮੇ ਤੇ ਮੁਕੱਦਮੇ ਸ਼ੁਰੂ ਹੋ ਜਾਣੇ ਹੈ, ਪੁੱਛ ਗਿੱਛ ਸ਼ੁਰੂ ਹੋ ਜਾਣੀ ਹੈ। ਤੇ ਇਸੇ ਕਰਕੇ ਇਹ ਲੋਕ ਆਪਣੀ ਸੰਪਤੀ, ਆਪਣੀ ਜਾਇਦਾਦਾਂ ਬਾਹਰ ਬਣਾਉਂਦੇ ਆ। ਦੇਖ ਲਓ ਕਿ ਕਿਸ ਤਰ੍ਹਾਂ ਇਹ ਲੋਕ ਪੰਜਾਬ ਦੇ ਲੋਕਾਂ ਨਾਲ ਧੱਕਾ ਕਰਨ ਦੇ। ਇਹ ਨਹੀਂ ਖਾਲੀ ਇਹ ਹੀ, ਤਕਰੀਬਨ ਜਿੰਨੇ ਵੀ ਇਹ ਬਾਕੀ ਵੀ ਸਿਆਸਤਦਾਨ ਹੈ, ਉਹ ਲੋਕਾਂ ਨੂੰ ਇਸ ਤਰ੍ਹਾਂ ਹੀ ਬੇਵਕੂਫ ਬਣਾਉਂਦੇ ਹੈ ਕਿ ਅਸੀਂ ਤੁਹਾਡੇ ਖਾਦਮ ਹੈ, ਅਸੀਂ ਤੁਹਾਡੇ ਖਿਦਮਤ ਗੁਜ਼ਾਰ ਹੈ, ਤੁਸੀਂ ਹੁਕਮ ਕਰੋ ਕੀ ਚਾਹੀਦਾ। ਲੇਕਿਨ ਹਕੀਕਤ ਦੇ ਵਿੱਚ ਉਹ ਸਾਡਾ ਕੰਮ ਕੋਈ ਨਹੀਂ ਕਰ ਰਹੇ ਹੁੰਦੇ, ਉਹ ਆਪਣੀ ਹੀ ਸੰਪਤੀਆਂ, ਆਪਣੀ ਜਾਇਦਾਦ, ਆਪਣਾ ਬੈਂਕ ਬੈਲੈਂਸ ਬਣਾਉਂਦੇ ਹੁੰਦੇ ਹੈ। ਇਸ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ ਜਾਂ ਜਿਹੜੇ ਆਵਾਮ ਆਮ ਲੋਕ ਹੈ, ਉਹਨਾਂ ਦਾ ਫਾਇਦਾ ਘੱਟ ਹੁੰਦਾ ਵਾ ਤੇ ਇਹਨਾਂ ਦਾ ਉਹਨਾਂ ਕਈ ਗੁਣਾ ਜ਼ਿਆਦਾ ਫਾਇਦਾ ਹੁੰਦਾ ਵਾ। ਹਕੀਕਤ ਦੇ ਵਿੱਚ ਤੇ ਅਸੀਂ ਲੋਕ ਇਹਨਾਂ ਨੂੰ ਇਸੇ ਕਰਕੇ ਮੁੰਤਖਬ ਕਰਕੇ ਲੈ ਕੇ ਜਾਂਦੇ ਹਾਂ ਨਾ, ਤਾਂ ਕਿ ਇਹ ਸਾਡੇ ਹਕੂਕ ਸਾਨੂੰ ਦਵਾ ਸਕਣ, ਜਿਹੜੀ ਗੱਲ ਸਾਡੇ ਹੈਗੀ ਆ ਜ਼ਰੂਰੀ, ਉਹ ਐਵਾਨਾਂ ਤੀਕਰ ਪਹੁੰਚਾਉਣ, ਬਹਿ ਕੇ ਕੋਈ ਬਿੱਲ ਪਾਸ ਕਰਨ ਜਿਹਦੇ ਵਿੱਚ ਆਵਾਮ ਦਾ ਫਾਇਦਾ ਹੋਵੇ। ਪਰ ਹਕੀਕਤ ਦੇ ਵਿੱਚ ਇਹ ਹੈਗਾ ਕਿ ਇਹ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਆਣ ਕੇ ਸਾਡੇ ਖਾਦਮ ਬਣ ਜਾਂਦੇ ਆ ਤੇ ਜਦੋਂ ਇਹ ਜਿੱਤ ਜਾਂਦੇ ਆ ਤੇ ਉਦੋਂ ਨਜ਼ਰਾਂ ਹੀ ਨਹੀਂ ਮਿਲਾਉਂਦੇ, ਗੱਲ ਹੀ ਨਹੀਂ ਸੁਣਦੇ, ਉਦੋਂ ਆਪਣੇ ਮਨਸੂਬੇ, ਆਪਣੀਆਂ ਪਲੈਨਿੰਗਾਂ ਸ਼ੁਰੂ ਕਰ ਦਿੰਦੇ ਆ।
ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ, ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਿ ਸੀਐਮ Bhagwant Mann ਸਾਹਿਬ ਨੇ ਜਿਹੜਾ ਨਸ਼ਾ ਵਿਰੁੱਧ ਯੁੱਧ ਸ਼ੁਰੂ ਕੀਤਾ ਸੀ, ਉਂਝ ਦੇਖ ਲਓ ਕਿਸ ਤਰ੍ਹਾਂ ਬੇਵਕੂਫ ਬਣਾ ਰਿਹਾ ਪੰਜਾਬ ਦੀ ਆਵਾਮ ਨੂੰ, ਤੇ ਨਾਲੇ ਦੇਖੋ ਆਪਣੀ ਸੰਪਤੀ ਹੁਣ ਬਾਹਰ ਬਣਾ ਰਿਹਾ ਵੈ ਉਹ। ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਵੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।